ਆਪਸ ਦੇ ਵਿੱਚ ਟੱਕਰ ਹੋਈ ਹੈ। ਡਿਵਾਈਡਰ ਦੇ ਨਾਲ ਟਕਰਾ ਕੇ ਕਾਰ ਪਲਟ ਜਾਂਦੀ ਹੈ। ਟਰੱਕ ਨੇ ਕਈ ਗੱਡੀਆਂ ਨੂੰ ਟੱਕਰ ਮਾਰੀ ਹੈ। ਹਾਦਸੇ ਦੇ ਵਿੱਚ ਕਈ ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਦੇ ਵਿੱਚ 2 ਪੁਲਿਸ ਮੁਲਾਜ਼ਮ ਵੀ ਸ਼ਾਮਲ ਨੇ। ਦਰਅਸਲ ਪੰਜਾਬ ਭਰ ਦੇ ਵਿੱਚ ਲਗਾਤਾਰ ਜਿਵੇਂ ਧੁੰਦ ਪੈ ਰਹੀ ਹੈ, ਧੁੰਦ ਦੇ ਪੈਣ ਦੇ ਕਾਰਨ ਵਿਜ਼ੀਬਿਲਟੀ ਬਹੁਤ ਘੱਟ ਹੈ, ਵਾਹਨਾਂ ਦੀ ਰਫ਼ਤਾਰ ਤੇ ਬ੍ਰੇਕ ਲੱਗ ਜਾਂਦੀ ਹੈ। ਪਰ ਇਸ ਦੇ ਵਿਚਾਲੇ ਜਦੋਂ ਵਾਹਨਾਂ ਦੀ ਰਫ਼ਤਾਰ ਨਾਰਮਲ ਦੇ ਨਾਲੋਂ ਜ਼ਿਆਦਾ ਹੋਵੇ, ਇੱਕ ਜੇਕਰ ਵਾਹਨ ਬ੍ਰੇਕ ਲਗਾਉਂਦਾ ਤੇ ਉਸ ਤੋਂ ਬਾਅਦ ਚ ਲਗਾਤਾਰ ਅਜਿਹੇ ਹਾਦਸੇ ਧੁੰਦ ਵਾਲੇ ਮੌਸਮ ਦੇ ਵਿੱਚ ਵਾਪਰਦੇ ਨੇ। ਤੇ ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਪਟਿਆਲਾ ਦੇ ਕੋਲ ਸਾਹਮਣੇ ਆਈਆਂ ਨੇ, ਜਿੱਥੇ ਕਿ ਧਰੇੜੀ ਜੱਟਾਂ ਟੋਲ ਪਲਾਜ਼ਾ ਤੇ ਕਈ ਗੱਡੀਆਂ ਦੀ ਆਪਸ ਦੇ ਟੱਕਰ ਹੋ ਜਾਂਦੀ ਹੈ। ਡਿਵਾਈਡਰ ਦੇ ਨਾਲ ਦਰਅਸਲ ਟਕਰਾ ਕੇ ਕਾਰ ਉਸ ਤੋਂ ਬਾਅਦ ਚ ਪਲਟ ਜਾਂਦੀ ਹੈ। ਪਲਟੀ ਹੋਈ ਕਾਰ ਦੀਆਂ ਵੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜ ਚੁੱਕੇ ਨੇ। ਮਨੋਜ, ਕਦੋਂ ਦਾ ਇਹ ਹਾਦਸਾ, ਕਿੰਨੇ ਵਜੇ ਪੂਰਾ ਹਾਦਸਾ ਵਾਪਰਿਆ, ਫਿਲਹਾਲ ਦੀ ਤਾਜ਼ਾ ਅਪਡੇਟ ਕੀ ਹੈ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਪਰਮਿੰਦਰ ਜੀ, ਮੈਂ ਦੱਸਦਾ ਕਿ ਅੱਜ ਸਵੇਰ ਦੀ ਇਹ ਲਗਭਗ 1.5 ਘੰਟਾ ਪਹਿਲਾਂ ਆਪਾਂ ਇਹ ਮੰਨ ਕੇ ਚੱਲੀਏ ਕਿ 9 ਤੋਂ ਲੈ ਕੇ 9:15 ਵਜੇ ਤੱਕ ਇਹ ਜਿਹੜੀ ਧੁੰਦ ਪਈ ਹੈ, ਉਸ ਤੋਂ ਪਹਿਲਾਂ ਯਾਨੀ ਕਿ 8 ਵਜੇ ਇਹ ਹਾਦਸਾ ਵਾਪਰਦਾ ਹੈ। ਕਈ ਗੱਡੀਆਂ ਲਗਾਤਾਰ ਆ ਕੇ ਡਿਵਾਈਡਰ ਦੇ ਨਾਲ ਟਕਰਾਉਂਦੀਆਂ ਨੇ ਤੇ ਜਿਹੜੀਆਂ ਗੱਡੀਆਂ ਟੋਲ ਪਲਾਜ਼ਾ ਦੇ ਉੱਪਰ ਪਰਚੀ ਕਟਾਉਣ ਦੇ ਲਈ ਖੜੀਆਂ ਸੀ, ਉਹਨਾਂ ਨੂੰ ਵੀ ਪਿੱਛੋਂ ਆਈਆਂ ਗੱਡੀਆਂ ਨੇ ਟੱਕਰ ਮਾਰੀ ਹੈ। ਤੇ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ 2 ਪੁਲਿਸ ਮੁਲਾਜ਼ਮ ਜਿਹੜੇ ਆਪਣੀ ਡਿਊਟੀ ਤੇ ਜਾ ਰਹੇ ਸੀ, ਉਹਨਾਂ ਦੇ ਵਿੱਚ ਇੱਕ ਦੀ ਬਾਂਹ ਫ੍ਰੈਕਚਰ ਹੋਣ ਦੀ ਗੱਲ ਸਾਹਮਣੇ ਆਈ ਹੈ ਤੇ ਬਾਕੀ ਜਿਹੜੇ ਹੋਰ ਲੋਕ ਸੀਗੇ ਉਹਨਾਂ ਨੂੰ ਵੀ ਇੱਕਾ ਦੁੱਕਾ ਵਿਅਕਤੀਆਂ ਨੂੰ ਆਮ ਸੱਟਾਂ ਲੱਗੀਆਂ ਨੇ, ਘੱਟ ਸੱਟਾਂ ਲੱਗੀਆਂ ਨੇ, ਪਰ ਜਿਹੜੇ 2 ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਹਨੂੰ ਹਸਪਤਾਲ ਭੇਜ ਦਿੱਤਾ ਗਿਆ। ਫਿਲਹਾਲ ਜਿਹੜੀ ਉੱਥੇ ਦੀ ਟੋਲ ਕੰਪਨੀ, ਉਹਦੇ ਮੁਲਾਜ਼ਮਾਂ ਦੇ ਵੱਲੋਂ ਕਰੇਨਾਂ ਦੇ ਨਾਲ ਵਾਹਨਾਂ ਨੂੰ ਪਰੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੜਕਸਾਰ ਦੀ ਇਹ ਘਟਨਾ ਹੈਗੀ ਤੇ ਇਸ ਕਰਕੇ ਧੁੰਦ ਦੇ ਚੱਲਦਿਆਂ ਇਹ ਹਾਦਸਾ ਵਾਪਰਿਆ। ਪਰ ਇਹ ਹਾਦਸੇ ਵਾਪਰਨ ਦਾ ਜ਼ਿਆਦਾ ਗੱਡੀਆਂ ਦੇ ਹਾਦਸੇ ਦੀ ਚਪੇਟ ਚ ਆਉਣ ਦਾ ਕਾਰਨ ਇਹ ਰਿਹਾ ਕਿ ਇਹ ਟੋਲ ਪਲਾਜ਼ੇ ਦੇ ਉੱਪਰ ਗੱਡੀਆਂ ਖੜੀਆਂ ਸੀ ਤੇ ਪਿੱਛੋਂ ਧੁੰਦ ਦੇ ਕਰਕੇ ਟਰੱਕ ਨੇ ਆ ਕੇ ਜਦੋਂ ਟੱਕਰ ਮਾਰੀ ਤੇ ਜਿਹੜੀਆਂ ਗੱਡੀਆਂ ਨੇ ਇੱਕ ਦੂਜੇ ਨਾਲ ਟਕਰਾ ਕੇ ਇੱਕ ਗੱਡੀ ਪਲਟ ਗਈ ਤੇ ਬਾਕੀ ਦੀਆਂ ਇੱਕ ਲੇਨ ਤੋਂ ਦੂਜੀ ਲੇਨ ਦੇ ਉੱਪਰ ਜਾ ਚੜੀਆਂ। ਸੋ ਗਨੀਮਤ ਉਹੀ ਕਹਿ ਸਕਦਾ ਕਿ ਪਰਮਾਤਮਾ ਦਾ ਸ਼ੁਕਰ ਇਹ ਰਿਹਾ ਕਿ ਕਿਸੇ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ, ਪਰ ਫੱਟੜ 2 ਪੁਲਿਸ ਮੁਲਾਜ਼ਮ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਟੋਲ ਮੁਲਾਜ਼ਮਾਂ ਨੇ ਹਸਪਤਾਲ ਭੇਜ ਦਿੱਤਾ। ਜੀ
ਮਨੋਜ, ਕੀ ਮੰਨਿਆ ਜਾਵੇ ਕਿ ਇੱਕ ਕਾਰ ਜਿਹੜੀ ਸਭ ਤੋਂ ਅੱਗੇ ਜਾ ਰਹੀ ਸੀ ਉਸ ਦੀ ਪਹਿਲਾਂ ਡਿਵਾਈਡਰ ਨਾਲ ਟੱਕਰ ਹੁੰਦੀ ਹੈ ਤੇ ਉਸ ਤੋਂ ਪਿੱਛੇ ਜਿੰਨੇ ਵਾਹਨ ਆ ਰਹੇ ਸਨ ਉਹ ਆਪਸ ਦੇ ਵਿੱਚ ਟਕਰਾ ਜਾਂਦੇ ਨੇ?
ਜੀ ਪਰਮਿੰਦਰ, ਜਿਹੜੀ ਟੋਲ ਮੁਲਾਜ਼ਮਾਂ ਨਾਲ ਸਾਡੀ ਗੱਲ ਹੋਈ ਹੈ, ਉਹਨਾਂ ਨੇ ਇਹੀ ਗੱਲ ਕਹੀ ਕਿ ਟੋਲ ਦੀ ਲੇਨ ਹੁੰਦੀ ਹੈ ਨੇ ਜਿਹੜੀ, ਉਹਦੇ ਵਿੱਚ ਇਹ ਗੱਡੀਆਂ ਖੜੀਆਂ ਸੀ ਤਾਂ ਪਿੱਛੋਂ ਜਦੋਂ ਇੱਕ ਟਰੱਕ ਆਇਆ, ਟਰੱਕ ਨੇ ਆ ਕੇ ਡਿਵਾਈਡਰ ਨੂੰ ਟੱਕਰ ਮਾਰੀ। ਉਸ ਤੋਂ ਬਾਅਦ ਜਿਹੜੀ ਉੱਥੇ ਗੱਡੀਆਂ ਖੜੀਆਂ ਸੀ, ਉਸ ਟੱਕਰ ਦੇ ਨਾਲ ਇੱਕ ਗੱਡੀ ਜਿਹੜੀ ਬਰੀਜ਼ਾ ਗੱਡੀ ਦੱਸੀ ਜਾ ਰਹੀ ਹੈ, ਉਹ ਜਾ ਕੇ ਦੂਸਰੀ ਲੇਨ ਤੇ ਪਲਟ ਗਈ ਤੇ ਉਸ ਤੋਂ ਬਾਅਦ ਉਸੇ ਟੱਕਰ ਦੇ ਨਾਲ ਇੱਕ ਦੋ ਜਿਹੜੇ ਹੋਰ ਵਾਹਨ ਨੇ ਉਹ ਆਪਸ 'ਚ ਆ ਕੇ ਟਕਰਾਏ ਤੇ ਪੂਰੀਆਂ ਜਿਹੜੀਆਂ 2 ਜਾਂ 3 ਲੇਨਸ ਨੇਗੀਆਂ ਚੰਡੀਗੜ੍ਹ ਤੋਂ ਪਟਿਆਲੇ ਜਾਣ ਵਾਲੀਆਂ, ਉਹਨਾਂ ਦੇ ਉੱਪਰ ਇਹ ਜਿਹੜੇ ਵਾਹਨ ਨੇ ਸਾਰੇ ਨੁਕਸਾਨੇ ਗਏ। 5 ਤੋਂ ਲੈ ਕੇ 6 ਕਾਰਾਂ ਨੇ, ਛੋਟੇ ਜਿਹੜੇ ਦੋ ਪਹੀਆ ਵਾਹਨ ਨੇ, SUV ਨੇ, ਉਹ ਟਕਰਾਏ ਨੇ, ਉਹਨਾਂ ਦਾ ਨੁਕਸਾਨ ਹੋਇਆ ਤੇ ਇੱਕ ਵੱਡਾ ਟਰੱਕ ਜਿਸ ਨੇ ਇੱਕ ਗੱਡੀ ਨੂੰ ਟੱਕਰ ਮਾਰੀ ਡਿਵਾਈਡਰ ਦੇ ਉੱਪਰ, ਉਹ ਇਸ 'ਚ ਸ਼ਾਮਲ ਨੇ। ਸੋ ਗਨੀਮਤ ਇਹੀ ਹੈ ਕਿ ਵਾਹਨ ਬੇਸ਼ੱਕ ਨੁਕਸਾਨੇ ਗਏ ਨੇ, ਪਰ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ। ਜੀ
ਮਨੋਜ, ਆਮ ਆਵਾਜਾਈ ਦੀ ਟ੍ਰੈਫਿਕ ਹੁਣ ਚੱਲ ਰਹੀ ਹੈ ਜਾਂ ਇਸ ਹਾਦਸੇ ਦੇ ਕਾਰਨ ਫਿਲਹਾਲ ਆਮ ਆਵਾਜਾਈ ਨੂੰ ਰੋਕਿਆ ਗਿਆ?
ਪਰਮਿੰਦਰ ਜੀ, ਦੱਸਦਾ ਕਿ ਆਵਾਜਾਈ ਬਹਾਲ ਹੋ ਗਈ ਹੈ। ਜਿਹੜੇ ਵਾਹਨ ਸੀ ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਗਿਆ, ਕਿਉਂਕਿ ਸਿਰਫ ਇੱਕੋ ਜਿਹੜੀ ਗੱਡੀ ਪਲਟੀ ਸੀ ਉਹਦੇ ਕਰਕੇ ਥੋੜਾ ਸਮੇਂ ਦੇ ਲਈ ਟ੍ਰੈਫਿਕ ਰੁਕੀ ਸੀ, ਪਰ ਹੁਣ ਪਟਿਆਲਾ ਵਾਇਆ ਰਾਜਪੁਰਾ ਹੋ ਕੇ ਜਿਹੜੀ ਚੰਡੀਗੜ੍ਹ ਨੂੰ ਆਵਾਜਾਈ ਹੈ ਉਹ ਸਾਰੀ ਬਹਾਲ ਹੋ ਗਈ ਹੈ ਜੀ।
ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਪਟਿਆਲਾ ਤੋਂ ਜਿਹੜੀਆਂ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਦਰਅਸਲ ਧਰੇੜੀ ਜੱਟਾ ਟੋਲ ਪਲਾਜ਼ਾ ਤੇ ਕਈ ਗੱਡੀਆਂ ਦੀ ਆਪਸ ਵਿੱਚ ਟੱਕਰ ਹੁੰਦੀ ਹੈ। ਦੱਸਿਆ ਜਾ ਰਿਹਾ ਕਿ ਪਹਿਲਾਂ ਟਰੱਕ ਜਿਹੜਾ ਕਿ ਡਿਵਾਈਡਰ ਨਾਲ ਟਕਰਾਉਂਦਾ ਹੈ, ਇਸ ਤੋਂ ਬਾਅਦ ਚ ਕਈ ਵਾਹਨਾਂ ਦੀ ਆਪਸ ਵਿੱਚ ਟੱਕਰ ਹੋ ਜਾਂਦੀ ਹੈ ਤੇ ਇਸ ਦੌਰਾਨ ਹੀ ਇੱਕ ਕਾਰ ਹੈ ਜਿਹੜੀ ਕਿ ਉਹ ਡਿਵਾਈਡਰ ਨਾਲ ਟਕਰਾ ਕੇ ਪਲਟ ਜਾਂਦੀ ਹੈ। ਪਲਟੀ ਹੋਈ ਕਾਰ ਵੀ ਇਹਨਾਂ ਤਸਵੀਰਾਂ ਦੇ ਵਿੱਚ ਵੇਖੀ ਜਾ ਸਕਦੀ ਹੈ। ਹਾਦਸੇ ਦੇ ਵਿੱਚ ਕਈ ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਦੇ ਵਿੱਚ 2 ਪੁਲਿਸ ਮੁਲਾਜ਼ਮ ਵੀ ਦੱਸੇ ਜਾ ਰਹੇ ਨੇ।